ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਚੋਰਾਂ ਨੇ ਹੁਣ ਉਹਨਾਂ ਕਾਮਿਆਂ ਨੂੰ ਸ਼ਿਕਾਰ ਬਣਾਇਆ ਜਿਹੜੇ ਕਿ ਫੈਕਟਰੀਆਂ ਦੇ ਵਿੱਚੋਂ ਗਿਆਰਾਂ ਵਜੇ ਤੋਂ ਬਾਅਦ ਕੰਮ ਕਰਕੇ ਨਿਕਲਦੇ ਨੇ, ਪਰ ਬੜੇ ਬੇਰਹਿਮੀ ਦੇ ਨਾਲ ਇਹਨਾਂ ਦੇ ਕੋਲੋਂ ਸਮਾਨ, ਮੋਬਾਈਲ, ਜੋ ਕੁਝ ਮਿਲਦਾ ਆ ਉਹ ਚੋਰੀ ਕਰਦੇ ਆ, ਨੰਗੇ ਦਾਤਰੇ ਲਈ ਫਿਰਦੇ ਨੇ। ਔਰ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ ਕਿਸੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਦੀ ਹੈ ਕਿ ਜਿੱਥੇ ਕਿ ਤੁਸੀਂ ਦੇਖੋ ਵੀ ਇਹਨਾਂ ਦਾ ਅੰਤ ਤੱਕ ਕਿ ਕਿਵੇਂ ਉਹ ਦੋ ਮੁੰਡੇ ਸਾਈਕਲ ਦੇ ਉੱਤੇ ਆ ਰਹੇ ਨੇ ਔਰ ਪਿੱਛੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਔਰ ਦਾਤਰ ਲਹਿਰਾਉਂਦੇ ਆਉਂਦੇ ਨੇ। ਜਦੋਂ ਇੱਕ ਨੇ ਤਾਂ ਆਪਣਾ ਸਮਾਨ ਦੇ ਦਿੱਤਾ ਇਹਨਾਂ ਨੂੰ ਔਰ ਦੂਸਰਾ ਜਿਹੜਾ ਨੱਠਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਦਾਤਰ ਤੱਕ ਇਹਨਾਂ ਨੇ ਮਾਰੇ ਨੇ। ਸੋ ਵਿਚਾਰੇ ਮਜ਼ਦੂਰ ਮਿਹਨਤ ਕਰਕੇ, ਮੁਸ਼ੱਕਤ ਕਰਕੇ ਜਿਹੜਾ ਰਾਤ ਨੂੰ ਨਿਕਲਦੇ ਹੋਣਗੇ, ਤਾਂ ਉਹਨਾਂ ਦਾ ਤੁਸੀਂ ਦੇਖੋ ਕਿੰਨਾ ਬੁਰਾ ਹਸ਼ਰ ਕੀਤਾ। ਯਾਨੀ ਕਿ ਹੁਣ ਆਪਣੀ ਮਿਹਨਤ ਦੀ ਕਮਾ ਕੇ ਖਾਣੀ ਵੀ ਕਿੱਡੀ ਨੁਕਸਾਨ, ਮਤਲਬ ਕਿੰਨੀ ਜਦੋਜਹਿਦ ਤੋਂ ਬਾਅਦ ਬੰਦਾ ਖਾ ਸਕਦਾ ਹੈ। ਫਿਲਹਾਲ ਇਹ ਵੀਡੀਓ ਜਿਹੜੀ ਹੈ ਰੌਂਗਟੇ ਖੜੇ ਕਰਦੀ ਹੈ ਔਰ ਉਹ ਵਿਚਾਰੇ ਜਿਹੜੇ ਨੇ ਮੋਟਰਸਾਈਕਲ ਦੇ ਉੱਤੇ, ਮਾਫ ਕਰਨਾ, ਸਾਈਕਲ ਦੇ ਉੱਤੇ ਨੇ, ਦੋ ਜਣੇ ਨੇ ਔਰ ਪਿੱਛੋਂ ਇਹ ਲੁੱਟਣ ਵਾਲੇ ਆਉਂਦੇ ਨੇ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਨੇ ਔਰ ਦਾਤ ਦਿਖਾ ਕੇ ਉਹਨਾਂ ਦੇ ਕੋਲ ਸਮਾਨ ਲੁੱਟ ਕੇ ਰਫੂ ਚੱਕਰ ਹੋ ਜਾਂਦੇ। ਯਾਨੀ ਕਿ ਜਿਹੜਾ ਆ ਇਹ ਪੂਰਾ ਮੰਜ਼ਰ ਆ, ਤੁਸੀਂ ਦੇਖੋ ਵੀ ਕਿਵੇਂ ਵਿਚਾਰੇ ਗਰੀਬ ਜਿਹੜੇ ਨੇ ਉਹ ਅੱਧੀ ਰਾਤ ਨੂੰ ਉਹਨਾਂ ਨੇ ਜੈਕਟਾਂ ਪਾਈਆਂ ਹੋਈਆਂ, ਕਿਸੇ ਫੈਕਟਰੀ ਜੱਲੇ ਚੋਂ ਨਿਕਲੇ ਹੋਣਗੇ ਔਰ ਮੋਟਰਸਾਈਕਲ ਦੇ ਉੱਤੇ ਐਸਬੀਐਸ ਨਗਰ ਹੈ ਜਿੱਥੇ ਇਹ ਪੂਰੀ ਘਟਨਾ ਹੁੰਦੀ ਹੈ ਔਰ ਇਹਨਾਂ ਨੂੰ ਲੁੱਟ ਕੇ ਉਹ ਫਰਾਰ ਹੋ ਜਾਂਦੇ ਆ। ਫਿਲਹਾਲ ਇੱਕ ਮੁੰਡੇ ਨੇ ਤਾਂ ਵਿਰੋਧ ਕੀਤਾ, ਮੈਂ ਦੱਸਿਆ, ਔਰ ਤੁਸੀਂ ਦੇਖੋਗੇ ਵੀਡੀਓ 'ਚ ਜਿਹਦੇ ਚਿੱਟੀ ਚਿੱਟੇ ਰੰਗ ਦੀ ਹੁੱਡੀ ਪਾਈ ਆ, ਉਹ ਵਿਰੋਧ ਵੀ ਕਰਦਾ ਨਜ਼ਰ ਆਉਂਦਾ ਆ, ਪਰ ਉਸ ਨੂੰ ਤੁਸੀਂ ਦੇਖੋ ਵੀ ਕਿੱਦਾਂ ਕਿਸ ਹਿਸਾਬ ਦੇ ਨਾਲ ਕੁੱਟਦੇ ਆ। ਔਰ ਰਾਤ ਦੇ ਇਹ ਘਟਨਾ ਜਿਹੜੀ ਹੈ ਪੱਚੀ ਨਵੰਬਰ ਦੀ ਹੈ, ਰਾਤ ਦੇ ਗਿਆਰਾਂ ਸਵਾ ਗਿਆਰਾਂ ਦੀ ਹੈ ਔਰ ਇਹ ਦੋ ਮੁੰਡੇ ਜਿਹੜੇ ਨੇ ਉਹ ਉਸ ਕੰਮ ਤੋਂ ਆ ਰਹੇ ਨੇ ਤੇ ਪਿੱਛੇ ਬਾਈਕ ਸਵਾਰ ਇਹ ਜਿਹੜੇ ਆ ਰਹੇ ਨੇ ਔਰ ਇਹ ਉਹਨਾਂ ਦੇ ਕੋਲ ਪਹੁੰਚਦੇ ਨੇ, ਪਿੱਛੋਂ ਖਿੱਚਦੇ ਹੁੰਦੇ ਨੇ ਉਹਨਾਂ ਨੂੰ ਤੇ ਲੱਗਦਾ ਹੈ ਕਿ ਸ਼ਾਇਦ ਪਤਾ ਨਹੀਂ ਕੀ ਹੋ ਗਿਆ। ਔਰ ਇਹ ਬਹੁਤ ਬੁਰੀ ਘਟਨਾ ਹੈ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨਾਲ ਲੁੱਟ ਖੋਹ ਕੀਤੀ ਗਈ ਹੈ। ਫਿਲਹਾਲ ਉਧਰ ਜੇ ਗੱਲ ਕੀਤੀ ਜਾਵੇ ਵੀ ਹੁਣ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਜਿਹੜੇ ਸਮਾਜਿਕ ਕਾਰਕੁਨ ਨੇ ਸੰਦੀਪ ਸ਼ੁਕਲਾ, ਉਹਨਾਂ ਨੇ ਦੱਸਿਆ ਕਿ ਸਾਈਕਲ ਤੇ ਸਵਾਰ ਇਹ ਮੁੰਡਾ ਜਿਹੜਾ ਸੀਗਾ ਉਹ ਆ ਰਿਹਾ ਸੀਗਾ, ਉਹਦੇ ਸਿਰ ਦੇ ਉੱਤੇ ਤੇਜ਼ ਹਥਿਆਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਆ। ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹ ਐਡਮਿਟ ਹੈ ਔਰ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਕਰ ਰਹੀ ਹੈ। ਪਰ ਸਵਾਲ ਇਹ ਹੈ ਕਿ ਚੋਰ ਕਿੰਨੀ ਆਸਾਨੀ ਦੇ ਨਾਲ ਭਾਲਦੇ ਨੇ ਕਿ ਉਹਨਾਂ ਨੂੰ ਚੀਜ਼ਾਂ ਮਿਲ ਜਾਣ, ਤੇ ਦੂਸਰੇ ਬੰਨੇ ਇੱਕ ਉਹ ਆਮ ਬੰਦਾ ਜਿਹੜਾ ਮਿਹਨਤ ਮੁਸ਼ੱਕਤ ਕਰਦਾ ਆ, ਉਹਦੀ ਜ਼ਿੰਦਗੀ ਕਿ ਉਹ ਪਹੀਏ ਦੇ ਉੱਤੇ ਰਵੇ, ਕਿ ਉਹਦੀ ਜ਼ਿੰਦਗੀ ਜਿਹੜੀ ਚੱਲਦੀ ਰਵੇ। ਪਰ ਸਵਾਲ ਉਹੀ ਹੈ ਵੀ ਇਹ ਕਿਉਂ, ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਨਿਗਾਰ ਆ ਰਿਹਾ। ਲਾਅ ਐਂਡ ਆਰਡਰ ਦੇ ਉੱਤੇ ਵੱਡਾ ਸਵਾਲ ਹੈ ਔਰ ਫਿਲਹਾਲ ਹੁਣ ਕਾਰਵਾਈ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕੌਣ ਸੀ, ਕਿਉਂ ਕਰ ਰਹੇ ਨੇ ਔਰ ਕੀ ਅ, ਅਸਲ ਵਜ੍ਹਾ ਰਹੇਗੀ। ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਚੋਰਾਂ ਨੇ ਹੁਣ ਉਹਨਾਂ ਕਾਮਿਆਂ ਨੂੰ ਸ਼ਿਕਾਰ ਬਣਾਇਆ ਜਿਹੜੇ ਕਿ ਫੈਕਟਰੀਆਂ ਦੇ ਵਿੱਚੋਂ ਗਿਆਰਾਂ ਵਜੇ ਤੋਂ ਬਾਅਦ ਕੰਮ ਕਰਕੇ ਨਿਕਲਦੇ ਨੇ, ਪਰ ਬੜੇ ਬੇਰਹਿਮੀ ਦੇ ਨਾਲ ਇਹਨਾਂ ਦੇ ਕੋਲੋਂ ਸਮਾਨ, ਮੋਬਾਈਲ, ਜੋ ਕੁਝ ਮਿਲਦਾ ਆ ਉਹ ਚੋਰੀ ਕਰਦੇ ਆ, ਨੰਗੇ ਦਾਤਰੇ ਲਈ ਫਿਰਦੇ ਨੇ। ਔਰ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ ਕਿਸੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਦੀ ਹੈ ਕਿ ਜਿੱਥੇ ਕਿ ਤੁਸੀਂ ਦੇਖੋ ਵੀ ਇਹਨਾਂ ਦਾ ਅੰਤਕ ਕਿ ਕਿਵੇਂ ਉਹ ਦੋ ਮੁੰਡੇ ਸਾਈਕਲ ਦੇ ਉੱਤੇ ਆ ਰਹੇ ਨੇ ਔਰ ਪਿੱਛੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਔਰ ਦਾਤਰ ਲਹਿਰਾਉਂਦੇ ਆਉਂਦੇ ਨੇ। ਜਦੋਂ ਇੱਕ ਨੇ ਤਾਂ ਆਪਣਾ ਸਮਾਨ ਦੇ ਦਿੱਤਾ ਇਹਨਾਂ ਨੂੰ ਔਰ ਦੂਸਰਾ ਜਿਹੜਾ ਨੱਠਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਦਾਤਰ ਤੱਕ ਇਹਨਾਂ ਨੇ ਮਾਰੇ ਨੇ। ਸੋ ਵਿਚਾਰੇ ਮਜ਼ਦੂਰ ਮਿਹਨਤ ਕਰਕੇ, ਮੁਸ਼ੱਕਤ ਕਰਕੇ ਆ ਜਿਹੜਾ ਰਾਤ ਨੂੰ ਨਿਕਲਦੇ ਹੋਣਗੇ, ਤਾਂ ਉਹਨਾਂ ਦਾ ਤੁਸੀਂ ਦੇਖੋ ਕਿੰਨਾ ਬੁਰਾ ਹਸ਼ਰ ਕੀਤਾ। ਯਾਨੀ ਕਿ ਹੁਣ ਆਪਣੀ ਮਿਹਨਤ ਦੀ ਕਮਾ ਕੇ ਖਾਣੀ ਵੀ ਕਿੱਡੀ ਨੁਕਸਾਨ, ਅਹ ਮਤਲਬ ਕਿੰਨੀ ਜਦੋਜਹਿਦ ਤੋਂ ਬਾਅਦ ਬੰਦਾ ਖਾ ਸਕਦਾ ਹੈ। ਫਿਲਹਾਲ ਇਹ ਵੀਡੀਓ ਜਿਹੜੀ ਹੈ ਰੌਂਗਟੇ ਖੜੇ ਕਰਦੀ ਹੈ ਔਰ ਉਹ ਵਿਚਾਰੇ ਅਹ, ਜਿਹੜੇ ਨੇ ਮੋਟਰਸਾਈਕਲ ਦੇ ਉੱਤੇ, ਮਾਫ ਕਰਨਾ, ਸਾਈਕਲ ਦੇ ਉੱਤੇ ਨੇ, ਦੋ ਜਣੇ ਨੇ ਔਰ ਪਿੱਛੋਂ ਇਹ ਲੁੱਟਣ ਵਾਲੇ ਆਉਂਦੇ ਨੇ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਨੇ ਔਰ ਦਾਤ ਦਿਖਾ ਕੇ ਉਹਨਾਂ ਦੇ ਕੋਲ ਸਮਾਨ ਲੁੱਟ ਕੇ ਰਫੂ ਚੱਕਰ ਹੋ ਜਾਂਦੇ। ਯਾਨੀ ਕਿ ਅਹ, ਜਿਹੜਾ ਆ ਇਹ ਪੂਰਾ ਅ, ਮੰਜ਼ਰ ਆ, ਤੁਸੀਂ ਦੇਖੋ ਵੀ ਕਿਵੇਂ ਵਿਚਾਰੇ ਗਰੀਬ ਜਿਹੜੇ ਨੇ ਉਹ ਅੱਧੀ ਰਾਤ ਨੂੰ ਉਹਨਾਂ ਨੇ ਜੈਕਟਾਂ ਪਾਈਆਂ ਹੋਈਆਂ, ਕਿਸੇ ਫੈਕਟਰੀ ਜੱਲੇ ਚੋਂ ਨਿਕਲੇ ਹੋਣਗੇ ਔਰ ਮੋਟਰਸਾਈਕਲ ਦੇ ਉੱਤੇ, ਐਸਬੀਐਸ ਨਗਰ ਹੈ ਜਿੱਥੇ ਇਹ ਪੂਰੀ ਘਟਨਾ ਹੁੰਦੀ ਹੈ ਔਰ ਇਹਨਾਂ ਨੂੰ ਲੁੱਟ ਕੇ ਉਹ ਫਰਾਰ ਹੋ ਜਾਂਦੇ ਆ। ਫਿਲਹਾਲ ਇੱਕ ਮੁੰਡੇ ਨੇ ਤਾਂ ਵਿਰੋਧ ਕੀਤਾ, ਮੈਂ ਦੱਸਿਆ, ਔਰ ਤੁਸੀਂ ਦੇਖੋਗੇ ਵੀ ਵੀਡੀਓ 'ਚ ਜਿਹਦੇ ਚਿੱਟੀ ਅਹ, ਚਿੱਟੇ ਰੰਗ ਦੀ ਹੁੱਡੀ ਪਾਈ ਆ, ਉਹ ਵਿਰੋਧ ਵੀ ਕਰਦਾ ਨਜ਼ਰ ਆਉਂਦਾ ਆ, ਪਰ ਉਸ ਨੂੰ ਤੁਸੀਂ ਦੇਖੋ ਵੀ ਕਿੱਦਾਂ ਕਿਸ ਹਿਸਾਬ ਦੇ ਨਾਲ ਕੁੱਟਦੇ ਆ। ਔਰ ਰਾਤ ਦੇ ਅਹ, ਇਹ ਘਟਨਾ ਜਿਹੜੀ ਹੈ ਪੱਚੀ ਨਵੰਬਰ ਦੀ ਹੈ, ਰਾਤ ਦੇ ਗਿਆਰਾਂ ਸਵਾ ਗਿਆਰਾਂ ਦੀ ਹੈ ਔਰ ਇਹ ਦੋ ਮੁੰਡੇ ਜਿਹੜੇ ਨੇ ਉਹ ਉਸ ਕੰਮ ਤੋਂ ਆ ਰਹੇ ਨੇ ਤੇ ਪਿੱਛੇ ਬਾਈਕ ਸਵਾਰ ਇਹ ਜਿਹੜੇ ਆ ਰਹੇ ਨੇ ਔਰ ਇਹ ਉਹਨਾਂ ਦੇ ਕੋਲ ਪਹੁੰਚਦੇ ਨੇ, ਪਿੱਛੋਂ ਖਿੱਚਦੇ ਹੁੰਦੇ ਨੇ ਉਹਨਾਂ ਨੂੰ ਤੇ ਲੱਗਦਾ ਹੈ ਕਿ ਸ਼ਾਇਦ ਪਤਾ ਨਹੀਂ ਕੀ ਹੋ ਗਿਆ। ਔਰ ਇਹ ਬਹੁਤ ਬੁਰੀ ਘਟਨਾ ਹੈ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨਾਲ ਲੁੱਟ ਖੋਹ ਕੀਤੀ ਗਈ ਹੈ। ਫਿਲਹਾਲ ਉਧਰ ਜੇ ਗੱਲ ਕੀਤੀ ਜਾਵੇ, ਵੀ ਹੁਣ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਜਿਹੜੇ ਸਮਾਜਿਕ ਕਾਰਕੁਨ ਨੇ ਸੰਦੀਪ ਸ਼ੁਕਲਾ, ਉਹਨਾਂ ਨੇ ਦੱਸਿਆ ਕਿ ਸਾਈਕਲ ਤੇ ਸਵਾਰ ਇਹ ਮੁੰਡਾ ਜਿਹੜਾ ਸੀਗਾ ਉਹ ਆ ਰਿਹਾ ਸੀਗਾ, ਉਹਦੇ ਸਿਰ ਦੇ ਉੱਤੇ ਤੇਜ਼ ਹਥਿਆਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਆ। ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹ ਐਡਮਿਟ ਹੈ ਔਰ CCTV ਫੁਟੇਜ ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਕਰ ਰਹੀ ਹੈ। ਪਰ ਸਵਾਲ ਇਹ ਹੈ ਕਿ ਚੋਰ ਕਿੰਨੀ ਆਸਾਨੀ ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਚੋਰਾਂ ਨੇ ਹੁਣ ਉਹਨਾਂ ਕਾਮਿਆਂ ਨੂੰ ਸ਼ਿਕਾਰ ਬਣਾਇਆ ਜਿਹੜੇ ਕਿ ਫੈਕਟਰੀਆਂ ਦੇ ਵਿੱਚੋਂ ਗਿਆਰਾਂ ਵਜੇ ਤੋਂ ਬਾਅਦ ਕੰਮ ਕਰਕੇ ਨਿਕਲਦੇ ਨੇ, ਪਰ ਬੜੇ ਬੇਰਹਿਮੀ ਦੇ ਨਾਲ ਇਹਨਾਂ ਦੇ ਕੋਲੋਂ ਸਮਾਨ, ਮੋਬਾਈਲ ਜੋ ਕੁਝ ਮਿਲਦਾ ਆ ਉਹ ਚੋਰੀ ਕਰਦੇ ਆ, ਨੰਗੇ ਦਾਤਰੇ ਲਈ ਫਿਰਦੇ ਨੇ। ਔਰ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ ਕਿਸੇ ਘਰ ਦੇ ਬਾਹਰ ਲੱਗੇ CCTV ਦੀ ਹੈ ਕਿ ਜਿੱਥੇ ਕਿ ਤੁਸੀਂ ਦੇਖੋ ਵੀ ਇਹਨਾਂ ਦਾ ਅੰਤਕ ਕਿ ਕਿਵੇਂ ਉਹ ਦੋ ਮੁੰਡੇ ਸਾਈਕਲ ਦੇ ਉੱਤੇ ਆ ਰਹੇ ਨੇ ਔਰ ਪਿੱਛੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਔਰ ਦਾਤਰ ਲਹਿਰਾਉਂਦੇ ਆਉਂਦੇ ਨੇ। ਜਦੋਂ ਇੱਕ ਨੇ ਤਾਂ ਆਪਣਾ ਸਮਾਨ ਦੇ ਦਿੱਤਾ ਇਹਨਾਂ ਨੂੰ ਔਰ ਦੂਸਰਾ ਜਿਹੜਾ ਨੱਠਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਦਾਤਰ ਤੱਕ ਇਹਨਾਂ ਨੇ ਮਾਰੇ ਨੇ। ਸੋ ਵਿਚਾਰੇ ਮਜ਼ਦੂਰ ਮਿਹਨਤ ਕਰਕੇ, ਮੁਸ਼ੱਕਤ ਕਰਕੇ ਜਿਹੜਾ ਰਾਤ ਨੂੰ ਨਿਕਲਦੇ ਹੋਣਗੇ, ਤਾਂ ਉਹਨਾਂ ਦਾ ਤੁਸੀਂ ਦੇਖੋ ਕਿੰਨਾ ਬੁਰਾ ਹਸ਼ਰ ਕੀਤਾ। ਯਾਨੀ ਕਿ ਹੁਣ ਆਪਣੀ ਮਿਹਨਤ ਦੀ ਕਮਾ ਕੇ ਖਾਣੀ ਵੀ ਕਿੰਨੀ ਨੁਕਸਾਨ, ਮਤਲਬ ਕਿੰਨੀ ਜਦੋਜਹਿਦ ਤੋਂ ਬਾਅਦ ਬੰਦਾ ਖਾ ਸਕਦਾ ਹੈ। ਫਿਲਹਾਲ ਇਹ ਵੀਡੀਓ ਜਿਹੜੀ ਹੈ ਰੌਂਗਟੇ ਖੜੇ ਕਰਦੀ ਹੈ ਔਰ ਉਹ ਵਿਚਾਰੇ ਜਿਹੜੇ ਨੇ ਮੋਟਰਸਾਈਕਲ ਦੇ ਉੱਤੇ, ਮਾਫ ਕਰਨਾ, ਸਾਈਕਲ ਦੇ ਉੱਤੇ ਨੇ, ਦੋ ਜਣੇ ਨੇ ਔਰ ਪਿੱਛੋਂ ਇਹ ਲੁੱਟਣ ਵਾਲੇ ਆਉਂਦੇ ਨੇ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਨੇ ਔਰ ਦਾਤ ਦਿਖਾ ਕੇ ਉਹਨਾਂ ਦੇ ਕੋਲ ਸਮਾਨ ਲੁੱਟ ਕੇ ਰਫੂ ਚੱਕਰ ਹੋ ਜਾਂਦੇ। ਯਾਨੀ ਕਿ ਜਿਹੜਾ ਆ ਇਹ ਪੂਰਾ ਮੰਜ਼ਰ ਆ, ਤੁਸੀਂ ਦੇਖੋ ਵੀ ਕਿਵੇਂ ਵਿਚਾਰੇ ਗਰੀਬ ਜਿਹੜੇ ਨੇ ਉਹ ਅੱਧੀ ਰਾਤ ਨੂੰ ਉਹਨਾਂ ਨੇ ਜੈਕਟਾਂ ਪਾਈਆਂ ਹੋਈਆਂ, ਕਿਸੇ ਫੈਕਟਰੀ ਜੱਲੇ ਚੋਂ ਨਿਕਲੇ ਹੋਣਗੇ ਔਰ ਮੋਟਰਸਾਈਕਲ ਦੇ ਉੱਤੇ, ਐਸਬੀਐਸ ਨਗਰ ਹੈ ਜਿੱਥੇ ਇਹ ਪੂਰੀ ਘਟਨਾ ਹੁੰਦੀ ਹੈ ਔਰ ਇਹਨਾਂ ਨੂੰ ਲੁੱਟ ਕੇ ਉਹ ਫਰਾਰ ਹੋ ਜਾਂਦੇ ਆ। ਫਿਲਹਾਲ ਇੱਕ ਮੁੰਡੇ ਨੇ ਤਾਂ ਵਿਰੋਧ ਕੀਤਾ, ਮੈਂ ਦੱਸਿਆ, ਔਰ ਤੁਸੀਂ ਦੇਖੋਗੇ ਵੀਡੀਓ 'ਚ ਜਿਹਦੇ ਚਿੱਟੀ ਚਿੱਟੇ ਰੰਗ ਦੀ ਹੁੱਡੀ ਪਾਈ ਆ, ਉਹ ਵਿਰੋਧ ਵੀ ਕਰਦਾ ਨਜ਼ਰ ਆਉਂਦਾ ਆ, ਪਰ ਉਸ ਨੂੰ ਤੁਸੀਂ ਦੇਖੋ ਵੀ ਕਿੱਦਾਂ ਕਿਸ ਹਿਸਾਬ ਦੇ ਨਾਲ ਕੁੱਟਦੇ ਆ। ਔਰ ਰਾਤ ਦੇ ਇਹ ਘਟਨਾ ਜਿਹੜੀ ਹੈ ਪੱਚੀ ਨਵੰਬਰ ਦੀ ਹੈ, ਰਾਤ ਦੇ ਗਿਆਰਾਂ ਸਵਾ ਗਿਆਰਾਂ ਦੀ ਹੈ ਔਰ ਇਹ ਦੋ ਮੁੰਡੇ ਜਿਹੜੇ ਨੇ ਉਹ ਉਸ ਕੰਮ ਤੋਂ ਆ ਰਹੇ ਨੇ ਤੇ ਪਿੱਛੇ ਬਾਈਕ ਸਵਾਰ ਇਹ ਜਿਹੜੇ ਆ ਰਹੇ ਨੇ ਔਰ ਇਹ ਉਹਨਾਂ ਦੇ ਕੋਲ ਪਹੁੰਚਦੇ ਨੇ, ਪਿੱਛੋਂ ਖਿੱਚਦੇ ਹੁੰਦੇ ਨੇ ਉਹਨਾਂ ਨੂੰ ਤੇ ਲੱਗਦਾ ਹੈ ਕਿ ਸ਼ਾਇਦ ਪਤਾ ਨਹੀਂ ਕੀ ਹੋ ਗਿਆ। ਔਰ ਇਹ ਬਹੁਤ ਬੁਰੀ ਘਟਨਾ ਹੈ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨਾਲ ਲੁੱਟ ਖੋਹ ਕੀਤੀ ਗਈ ਹੈ। ਫਿਲਹਾਲ ਉਧਰ ਜੇ ਗੱਲ ਕੀਤੀ ਜਾਵੇ, ਵੀ ਹੁਣ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਜਿਹੜੇ ਸਮਾਜਿਕ ਕਾਰਕੁਨ ਨੇ ਸੰਦੀਪ ਸ਼ੁਕਲਾ, ਉਹਨਾਂ ਨੇ ਦੱਸਿਆ ਕਿ ਸਾਈਕਲ ਤੇ ਸਵਾਰ ਇਹ ਮੁੰਡਾ ਜਿਹੜਾ ਸੀਗਾ ਉਹ ਆ ਰਿਹਾ ਸੀਗਾ, ਉਹਦੇ ਸਿਰ ਦੇ ਉੱਤੇ ਤੇਜ਼ ਹਥਿਆਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਆ। ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹ ਐਡਮਿਟ ਹੈ ਔਰ C C T V footage ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਕਰ ਰਹੀ ਹੈ। ਪਰ ਸਵਾਲ ਇਹ ਹੈ ਕਿ ਚੋਰ ਕਿੰਨੀ ਆਸਾਨੀ ਦੇ ਨਾਲ ਭਾਲਦੇ ਨੇ ਕਿ ਉਹਨਾਂ ਨੂੰ ਚੀਜ਼ਾਂ ਮਿਲ ਜਾਣ, ਤੇ ਦੂਸਰੇ ਬੰਨੇ ਇੱਕ ਉਹ ਆਮ ਬੰਦਾ ਜਿਹੜਾ ਮਿਹਨਤ ਮੁਸ਼ੱਕਤ ਕਰਦਾ ਆ, ਉਹਦੀ ਜ਼ਿੰਦਗੀ ਕਿ ਉਹ ਪਹੀਏ ਦੇ ਉੱਤੇ ਰਵੇ, ਕਿ ਉਹਦੀ ਜ਼ਿੰਦਗੀ ਜਿਹੜੀ ਚੱਲਦੀ ਰਵੇ। ਪਰ ਸਵਾਲ ਉਹੀ ਹੈ ਵੀ ਇਹ ਕਿਉਂ, ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਨਿਗਾਰ ਆ ਰਿਹਾ। ਲਾਅ ਐਂਡ ਆਰਡਰ ਦੇ ਉੱਤੇ ਵੱਡਾ ਸਵਾਲ ਹੈ ਔਰ ਫਿਲਹਾਲ ਹੁਣ ਕਾਰਵਾਈ ਤੋਂ ਬਾਅਦ ਪਤਾ ਲੱਗੇਗਾ ਕਿ ਕੌਣ ਸੀ, ਕਿਉਂ ਕਰ ਰਹੇ ਨੇ ਔਰ ਕੀ ਅਸਲ ਵਜ੍ਹਾ ਰਹੇਗੀ। ਲੁਧਿਆਣਾ ਤੋਂ ਆ ਰਹੀ ਹੈ, ਜਿੱਥੇ ਕਿ ਚੋਰਾਂ ਨੇ ਹੁਣ ਉਹਨਾਂ ਕਾਮਿਆਂ ਨੂੰ ਸ਼ਿਕਾਰ ਬਣਾਇਆ ਜਿਹੜੇ ਕਿ ਫੈਕਟਰੀਆਂ ਦੇ ਵਿੱਚੋਂ ਗਿਆਰਾਂ ਵਜੇ ਤੋਂ ਬਾਅਦ ਕੰਮ ਕਰਕੇ ਨਿਕਲਦੇ ਨੇ, ਪਰ ਬੜੇ ਬੇਰਹਿਮੀ ਦੇ ਨਾਲ ਇਹਨਾਂ ਦੇ ਕੋਲੋਂ ਸਮਾਨ, ਮੋਬਾਈਲ ਜੋ ਕੁਝ ਮਿਲਦਾ ਆ ਉਹ ਚੋਰੀ ਕਰਦੇ ਆ, ਨੰਗੇ ਦਾਤਰੇ ਲਈ ਫਿਰਦੇ ਨੇ। ਔਰ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ ਕਿਸੇ ਘਰ ਦੇ ਬਾਹਰ ਲੱਗੇ ਸੀਸੀਟੀਵੀ ਦੀ ਹੈ ਕਿ ਜਿੱਥੇ ਕਿ ਤੁਸੀਂ ਦੇਖੋ ਵੀ ਇਹਨਾਂ ਦਾ ਅੰਤਕ ਕਿ ਕਿਵੇਂ ਉਹ ਦੋ ਮੁੰਡੇ ਸਾਈਕਲ ਦੇ ਉੱਤੇ ਆ ਰਹੇ ਨੇ ਔਰ ਪਿੱਛੇ ਮੋਟਰਸਾਈਕਲ ਦੇ ਉੱਤੇ ਆਉਂਦੇ ਨੇ ਔਰ ਦਾਤਰ ਲਹਿਰਾਉਂਦੇ ਆਉਂਦੇ ਨੇ। ਜਦੋਂ ਇੱਕ ਨੇ ਤਾਂ ਆਪਣਾ ਸਮਾਨ ਦੇ ਦਿੱਤਾ ਇਹਨਾਂ ਨੂੰ ਔਰ ਦੂਸਰਾ ਜਿਹੜਾ ਨੱਠਣ ਦੀ ਕੋਸ਼ਿਸ਼ ਕਰ ਰਿਹਾ, ਉਹਦੇ ਦਾਤਰ ਤੱਕ ਇਹਨਾਂ ਨੇ ਮਾਰੇ ਨੇ। ਸੋ ਵਿਚਾਰੇ ਮਜ਼ਦੂਰ ਮਿਹਨਤ ਕਰਕੇ, ਮੁਸ਼ੱਕਤ ਕਰਕੇ ਜਿਹੜਾ ਰਾਤ ਨੂੰ ਨਿਕਲਦੇ ਹੋਣਗੇ, ਤਾਂ ਉਹਨਾਂ ਦਾ ਤੁਸੀਂ ਦੇਖੋ ਕਿੰਨਾ ਬੁਰਾ ਹਸ਼ਰ ਕੀਤਾ। ਯਾਨੀ ਕਿ ਹੁਣ ਆਪਣੀ ਮਿਹਨਤ ਦੀ ਕਮਾ ਕੇ ਖਾਣੀ ਵੀ ਕਿੱਡੀ ਨੁਕਸਾਨ, ਮਤਲਬ ਕਿੰਨੀ ਜਦੋਜਹਿਦ ਤੋਂ ਬਾਅਦ ਬੰਦਾ ਖਾ ਸਕਦਾ ਹੈ। ਫਿਲਹਾਲ ਇਹ ਵੀਡੀਓ ਜਿਹੜੀ ਹੈ ਰੌਂਗਟੇ ਖੜੇ ਕਰਦੀ ਹੈ ਔਰ ਉਹ ਵਿਚਾਰੇ ਜਿਹੜੇ ਨੇ ਮੋਟਰਸਾਈਕਲ ਦੇ ਉੱਤੇ, ਮਾਫ ਕਰਨਾ, ਸਾਈਕਲ ਦੇ ਉੱਤੇ ਨੇ, ਦੋ ਜਣੇ ਨੇ ਔਰ ਪਿੱਛੋਂ ਇਹ ਲੁੱਟਣ ਵਾਲੇ ਆਉਂਦੇ ਨੇ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਨੇ ਔਰ ਦਾਤ ਦਿਖਾ ਕੇ ਉਹਨਾਂ ਦੇ ਕੋਲ ਸਮਾਨ ਲੁੱਟ ਕੇ ਰਫੂ ਚੱਕਰ ਹੋ ਜਾਂਦੇ। ਯਾਨੀ ਕਿ ਜਿਹੜਾ ਆ ਇਹ ਪੂਰਾ ਮੰਜ਼ਰ ਆ, ਤੁਸੀਂ ਦੇਖੋ ਵੀ ਕਿਵੇਂ ਵਿਚਾਰੇ ਗਰੀਬ ਜਿਹੜੇ ਨੇ ਉਹ ਅੱਧੀ ਰਾਤ ਨੂੰ ਉਹਨਾਂ ਨੇ ਜੈਕਟਾਂ ਪਾਈਆਂ ਹੋਈਆਂ, ਕਿਸੇ ਫੈਕਟਰੀ ਜੱਲੇ ਚੋਂ ਨਿਕਲੇ ਹੋਣਗੇ ਔਰ ਮੋਟਰਸਾਈਕਲ ਦੇ ਉੱਤੇ ਐਸਬੀਐਸ ਨਗਰ ਹੈ ਜਿੱਥੇ ਇਹ ਪੂਰੀ ਘਟਨਾ ਹੁੰਦੀ ਹੈ ਔਰ ਇਹਨਾਂ ਨੂੰ ਲੁੱਟ ਕੇ ਉਹ ਫਰਾਰ ਹੋ ਜਾਂਦੇ ਆ। ਫਿਲਹਾਲ ਇੱਕ ਮੁੰਡੇ ਨੇ ਤਾਂ ਵਿਰੋਧ ਕੀਤਾ, ਮੈਂ ਦੱਸਿਆ, ਔਰ ਤੁਸੀਂ ਦੇਖੋਗੇ ਵੀ ਵੀਡੀਓ 'ਚ ਜਿਹਦੇ ਚਿੱਟੀ ਚਿੱਟੇ ਰੰਗ ਦੀ ਹੁੱਡੀ ਪਾਈ ਆ, ਉਹ ਵਿਰੋਧ ਵੀ ਕਰਦਾ ਨਜ਼ਰ ਆਉਂਦਾ ਆ, ਪਰ ਉਸ ਨੂੰ ਤੁਸੀਂ ਦੇਖੋ ਵੀ ਕਿੱਦਾਂ ਕਿਸ ਹਿਸਾਬ ਦੇ ਨਾਲ ਕੁੱਟਦੇ ਆ। ਔਰ ਰਾਤ ਦੇ ਅ, ਇਹ ਘਟਨਾ ਜਿਹੜੀ ਹੈ ਪੱਚੀ ਨਵੰਬਰ ਦੀ ਹੈ, ਰਾਤ ਦੇ ਗਿਆਰਾਂ ਸਵਾ ਗਿਆਰਾਂ ਦੀ ਹੈ ਔਰ ਇਹ ਦੋ ਮੁੰਡੇ ਜਿਹੜੇ ਨੇ ਉਹ ਉਸ ਕੰਮ ਤੋਂ ਆ ਰਹੇ ਨੇ ਤੇ ਪਿੱਛੇ ਬਾਈਕ ਸਵਾਰ ਇਹ ਜਿਹੜੇ ਆ ਰਹੇ ਨੇ ਔਰ ਇਹ ਉਹਨਾਂ ਦੇ ਕੋਲ ਪਹੁੰਚਦੇ ਨੇ, ਪਿੱਛੋਂ ਖਿੱਚਦੇ ਨੇ ਉਹਨਾਂ ਨੂੰ ਤੇ ਲੱਗਦਾ ਹੈ ਕਿ ਸ਼ਾਇਦ ਪਤਾ ਨਹੀਂ ਕੀ ਹੋ ਗਿਆ। ਔਰ ਇਹ ਬਹੁਤ ਬੁਰੀ ਘਟਨਾ ਹੈ। ਤੁਸੀਂ ਦੇਖੋ ਵੀ ਕਿਸ ਤਰੀਕੇ ਦੇ ਨਾਲ ਇਹਨਾਂ ਨਾਲ ਲੁੱਟ ਖੋਹ ਕੀਤੀ ਗਈ ਹੈ। ਫਿਲਹਾਲ ਉਧਰ ਜੇ ਗੱਲ ਕੀਤੀ ਜਾਵੇ ਅ, ਵੀ ਹੁਣ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਜਿਹੜੇ ਸਮਾਜਿਕ ਕਾਰਕੁਨ ਨੇ ਸੰਦੀਪ ਸ਼ੁਕਲਾ, ਉਹਨਾਂ ਨੇ ਦੱਸਿਆ ਕਿ ਸਾਈਕਲ ਤੇ ਸਵਾਰ ਇਹ ਮੁੰਡਾ ਅ, ਜਿਹੜਾ ਸੀਗਾ ਉਹ ਆ ਰਿਹਾ ਸੀਗਾ, ਉਹਦੇ ਸਿਰ ਦੇ ਉੱਤੇ ਤੇਜ਼ ਹਥਿਆਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਆ। ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹ ਐਡਮਿਟ ਹੈ ਔਰ CCTV footage ਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈ ਪੁਲਿਸ ਕਰ ਰਹੀ ਹੈ। ਪਰ ਸਵਾਲ ਇਹ ਹੀ ਹੈ ਕਿ ਅ, ਚੋਰ ਕਿੰਨੀ ਆਸਾਨੀ।